ਬਾਈ ਤੁਸੀਂ ਸੋਚਦੇ ਹੋਵੋਗੇ ਅੱਜ ਕਬਜ਼ੇ ਤੇ ਆਇਆਂਗੇ, ਕਬਜ਼ੇ ਵਾਲਾ ਕੰਮ ਹੀ ਹੈਗਾ। ਕਬਜ਼ਾ ਕਿਸੇ ਜ਼ਮੀਨ ਤੇ ਨਹੀਂ, ਕਬਜ਼ਾ ਰੂਟਾਵੇਟਰ ਕੰਪਨੀਆਂ ਤੇ ਕਰਨਾਗਾ। ਆਹ ਵੇਖ ਲਓ ਪੌਦ, ਇਹ ਪੌਦ ਨੂੰ ਵਾਹੁਣ ਵਾਸਤੇ ਤਵੀਆਂ, ਹਲ, ਪਤਾ ਨਹੀਂ ਕੀ ਕੀ ਚਾਹੀਦਾ, ਪਰ ਜਿਹੜਾ ਸੁਪਰ ਸੀਡਰ ਆ ਨਾ, ਆਹ ਦੇਖੋ ਜਾਂਦਾ ਮਲਾਈ ਬਣਾਉਂਦਾ, ਲੋੜ ਆ ਕਿਸੇ ਦੀ, ਐ ਬਣਾਤਾ ਜਮਾ ਪਲੇਨ ਵਾਹਣ। ਦੇਖੋ ਕਿੰਨਾ ਸੋਹਣਾ ਬਣਾਤਾ। ਬਾਈ ਜੀ ਗਾਰੰਟੀ ਕਿੰਨੀ ਜੀ?
ਬਾਈ ਜੀ ਪੂਰੇ ਸੀਜ਼ਨ ਦੀ ਗਾਰੰਟੀ ਹੈ ਜੀ ਇਹਦੀ।
ਤੁਸੀਂ ਹੋਰ ਨਾਲੋਂ ਕੀ ਫਰਕ ਪਾਇਆ ਇਹਦੇ 'ਚ?
ਬਾਈ ਜੀ ਹੋਰ ਇਹਦੇ ਵਿੱਚੋਂ ਤੁਹਾਨੂੰ ਦਿਸ ਹੀ ਰਿਹਾ ਹੋਣਾ, ਪਹਿਲਾ ਨੰਬਰ ਤਾਂ ਕੋਈ ਕਿਸੇ ਤਰ੍ਹਾਂ ਤੁਹਾਨੂੰ ਵਾਈਬ੍ਰੇਸ਼ਨ ਇਹਦੇ ਵਿੱਚ।
ਮੜਾ ਬੰਦ ਕਰਾ ਦੇ ਬਾਈ,
ਇੱਕ ਮਿੰਟ ਜੀ,
ਟਰੈਕਟਰ ਬੰਦ ਕਰ ਲੈ ਬਾਈ।
ਟਰੈਕਟਰ ਰੋਕ ਲਓ ਜੀ ਦੋ ਮਿੰਟ।
ਕੀ ਕੀ ਫਰਕ ਪਤਾ ਹੁਣ ਦੱਸੋ ਬਾਈ।
ਬਾਈ ਜੀ ਪਹਿਲਾ ਨੰਬਰ ਤਾਂ ਇਹਦੇ ਵਿੱਚ ਕੋਈ ਵੀ ਚੀਜ਼ ਜਿਹੜੀ ਆਪਣੀ ਕੰਪਨੀ ਦੇ ਵਿੱਚ ਬਣ ਹੀ ਨਹੀਂ ਸਕਦੀ, ਆਪਾਂ ਉਹ ਬਾਹਰੋਂ ਲੈਂਦੇ ਆ।
ਹਾਂ
ਬਕਾਇਦਾ ਸਾਰਾ ਕੁਝ ਕੰਪਨੀ ਦੇ ਵਿੱਚ ਹੀ ਆਪਣਾ ਤਿਆਰ ਹੁੰਦਾ।
ਅੱਛਾ, ਜਿਵੇਂ ਤਵੀਆਂ ਵਗੈਰਾ ਨੇ ਸਾਰੀਆਂ ਆਪਦੀ ਬਣਾਈਆਂ ਨੇ।
ਇਹ ਤਵੇ ਵਗੈਰਾ ਜੀ, ਸੀਟ ਆਪ ਖਰੀਦ ਕੇ ਇਹਦੇ ਬੈਂਡ ਵੀ ਆਪ ਪਾਉਣਾ ਜੀ, ਇਹਦੀ ਕਟਾਈ ਵੀ ਆਪ ਕਰਦੇ ਆ, ਠੀਕ ਹੈ, ਜਿਹੜੀਆਂ ਮੇਨ ਫਿਕਚਰ ਚੀਜ਼ਾਂ ਨੇਗੀਆਂ, ਠੀਕ ਹੈ ਜੀ।
ਹਾਂ ਅੱਛਾ,
ਤੇ ਨੰਬਰ ਦੂਸਰਾ ਇਹਦੇ ਸਭ ਤੋਂ ਵੱਡੀ ਸਮੱਸਿਆ ਤੇ ਜਿਹੜੀ ਕਹਿੰਦੇ ਸਾਈਡ ਤੇ ਇਹਨਾਂ ਦੇ ਲੈਣ ਪੈਣ ਲੱਗ ਜਾਂਦੀ ਹੈ।
ਪੈਂਦੀ ਹੁੰਦੀ ਆ। ਹਾਂ ਬਾਈ,
ਹਾਂਜੀ, ਆਪਣੇ ਤੁਹਾਨੂੰ ਸੁਪਰ ਸੀਡਰ ਦੇ ਵਿੱਚ ਇਹ ਚੀਜ਼ ਦੀ ਨੌਬਤ ਨਹੀਂ ਆਊਗੀ ਕਦੇ ਵੀ ਦੇਖਣ ਦੀ, ਨਹੀਂ ਜੀ, ਤੁਹਾਨੂੰ ਪ੍ਰੋਪਰ ਦਿਸੂਗਾ ਜੀ, ਠੀਕ ਹੈ ਜੀ।
ਆਹ ਦੇਖੋ, ਇਹਦੇ ਇੱਕੋ ਸਾਰ ਜਮਾ ਥਾਲੀ ਮਾਰਵਾ ਵਾਹਨ ਬਣਾਇਆ ਪਿਆ ਬਾਈ। ਹਾਂਜੀ
ਨਾਲੇ ਸੁਪਰ ਸੀਡਰ ਬਕਾਇਦਾ ਜਦੋਂ ਆਪਣਾ ਫਸਲ ਦੇ ਵਿੱਚ ਚੱਲਦਾ ਨਾ ਜੀਰੀ ਦੇ ਵਿੱਚ, ਉਦੋਂ ਇੰਨਾ ਡੂੰਘਾ ਨਹੀਂ ਜਾਂਦਾ ਹੁੰਦਾ, ਫਿਰ ਵੀ ਲੈਣ ਬਣਾ ਜਾਂਦਾ ਆਪਣਾ, ਤੁਹਾਨੂੰ ਇਹ ਚੀਜ਼ ਦੀ ਨੌਬਤ ਨਹੀਂ ਆਊਗੀ।
ਹਾਂ ਅੱਛਾ, ਤੇ
ਨਾਲੇ ਇਸ ਟਾਈਮ ਇੱਥੇ ਸੱਤ ਇੰਚੀ ਤੋਂ ਉੱਪਰ ਫਿਰ ਰਿਹਾ ਥੱਲੇ ਜੀ ਇਹ।
ਤੇ ਬਾਈ ਇਹ ਕਿੰਨੇ ਫੁੱਟ ਤੋਂ ਕਿੰਨੇ ਤੱਕ ਮਿਲ ਜਾਂਦਾ ਆਪਣੇ ਲਵੇ?
ਆਪਣਾ ਲਓ ਛੇ ਫੁੱਟ ਤੋਂ ਲੈ ਕੇ ਜੀ ਦਸ ਫੁੱਟ ਤੱਕ ਤੁਹਾਨੂੰ ਰੂਟਾ ਸੁਪਰ ਸੀਡਰ ਮਿਲੂਗਾ ਜੀ,
ਸਬਸਿਡੀ ਉਪਲਬਧ ਆ ਆਪਣੇ ਲਵੇ?
ਉਪਲਬਧ ਹੈ ਜੀ।
ਜਿਵੇਂ ਇਹ 'ਚ ਦੇਖਦੇ ਆ ਬਈ ਬੀ ਪਾਉਣ ਵਾਲੇ ਹੁੰਦੇ ਸੀ ਨਾ, ਸਿਸਟਮ ਜਿਹਾ ਹੁੰਦਾ ਨਹੀਂ ਸੀ, ਤੁਹਾਡਾ ਬਹੁਤ ਵਧੀਆ ਬਣਾਇਆ ਹੋਇਆ ਇਹ।
ਇਹ ਜੀ ਆਪਾਂ ਨਹੀਂ ਗੋਲੀ ਲਾਉਂਦੇ ਨਹੀਂ ਗੇ ਜੀ। ਇਹਦੇ ਵਿੱਚ ਤੁਸੀਂ ਨੇ ਬੰਦ ਕਰਨਾ ਹੈਗਾ ਰੇ ਵੀ ਨਾ ਸਾਈਡ ਵਾਲੇ ਪੋਲ ਦਾ, ਆਪਾਂ ਨੇ ਬਸ ਇਹ ਲੋਕ ਹੈ ਜੀ।
ਹਾਂਜੀ, ਆਹ ਸਾਈਡ ਵਾਲੇ ਬੋਰ ਦਿਖਾਈ ਇੱਧਰ, ਆਹ ਦੇਖ, ਇਹ ਸਾਈਡ ਵਾਲੇ ਬੋਰ ਇੱਥੇ ਹੀ ਬੰਦ ਹੋ ਜਾਂਦੇ ਨੇ ਨਾ।
ਹਾਂਜੀ, ਇਹ ਸਾਈਡ ਤੇ ਆਪਾਂ ਨੇ ਤੇ ਸਪਰਿੰਗ ਲਾ ਕੇ ਬੜੇ ਚੰਗੇ ਤਰੀਕੇ ਨਾਲ ਲੱਗਿਆ ਹੋਇਆ ਜੀ, ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਮੁੱਕੀ ਧੱਕਾ ਮਾਰਨਾ ਪਊ ਇਹਦੇ।
ਹਾਂ ਕਹੇ ਆ ਦੇ, ਆਹ ਦੇਖ ਲੈ, ਐ ਘੈਂਟ ਚੀਜ਼ ਬਣਾਈ ਹੈ ਬਈ ਇਹ ਵੀ।
ਇਹ ਬਸ ਆਹ ਚੀਜ਼ ਹੈ ਜੀ, ਠੀਕ ਹੈ।
ਆਹ ਦੇਖ ਲਓ ਰੂਲੇ ਵਗੈਰਾ ਬਾਈ, ਇਹਦੀ ਗਾਰੰਟੀ ਸੀਜ਼ਨ ਦੀ ਆ ਬਈ, ਹਨਾ ਜੀ?
ਤੁਸੀਂ ਨੇ ਖੋਲਣਾ ਆ ਸਿਰਫ ਇਕੱਲੀ ਇੱਕ ਸੀਜ਼ਨ ਦੀ ਬਾਈ ਜੀ ਫੁੱਲ ਗਾਰੰਟੀ ਹੈ। ਆਹ ਪਿੰਨ ਪਾਉਣੀ ਆ
ਜੇ ਕਿਸੇ ਨੇ ਮੰਗਵਾਉਣਾ ਹੋਵੇ ਪੰਜਾਬ 'ਚ ਡਿਲੀਵਰੀ ਇਹਦੀ?
ਬਾਈ ਜੀ, ਜਿੱਥੇ ਮਰਜ਼ੀ ਅਗਲਾ ਕਾਲ ਕਰੇ, ਫੈਕਟਰੀ ਆਵੇ। ਆਪਾਂ ਪਹਿਲਾ ਨੰਬਰ ਤੇ ਇਹ ਕਹਿੰਦੇ ਆਪਣੇ ਲਈ ਕੋਈ ਓਲਾ ਨਹੀਂ, ਪੂਰਾ ਵਿਜ਼ਿਟ ਕਰਾਂਗੇ ਉਹਨੂੰ, ਮੰਨ ਕੇ ਚਲੋ ਚੀਜ਼ ਕੱਲੀ ਕੱਲੀ ਚੈੱਕ ਕਰਕੇ ਜਾਵੇ, ਠੀਕ ਹੈ ਜੀ, ਪੂਰਾ ਪ੍ਰੋਪਰ ਸਪੇਅਰ ਪਾਰਟ ਦੇਖ ਕੇ ਜਾਵੇ, ਕੋਈ ਆਪਣੇ ਲਈ ਓਲਾ ਨਹੀਂ, ਕੰਪਨੀ ਆ ਕੇ ਚੈੱਕ ਕਰ ਸਕਦਾ
ਅੱਛਾ ਜੀ, ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵੱਡਾ ਫਾਇਦਾ ਤਾਂ ਮੈਂ ਕਹਿਣਾ ਕਿਸਾਨਾਂ ਨੂੰ ਬੇਨਤੀ ਕਰ ਦਾਂਗਾ, ਇਹਦੇ ਉੱਤੇ ਸਬਸਿਡੀ ਚੱਲ ਰਹੀ ਹੈ ਪੂਰੀ ਭਾਰੀ।
ਦੱਸੋ।
ਜੀ।
ਸਬਸਿਡੀ ਦੱਸਤਾ ਵਾ ਆਪੀ ਕਿਸਾਨ ਲੈਣਗੇ।
ਹਾਂ, ਆਪਦਾ ਲਾਹਾ ਚੱਕ ਲਓ, ਪਹਿਲਾਂ ਹੈ ਨਹੀਂ ਸੀਗੀ, ਹੁਣ ਪੂਰੀ ਚੱਲ ਰਹੀ ਹੈ ਸਬਸਿਡੀ।
ਤੇ ਇੱਕ ਬਾਈ ਹੋਰ ਗੱਲ ਹਨਾ, ਰੂਟਾਵੇਟਰ ਬਹੁਤ ਕੰਪਨੀਆਂ ਬਣਾਈ ਜਾਂਦੀਆਂ ਨੇ, ਪਰ ਉਹਨਾਂ ਦੀਆਂ ਸੀਲਾਂ ਜੀਆਂ ਉਹੀ ਬੇਕਾਰ ਹੋ ਜਾਂਦੀਆਂ ਨੇ, ਛੇ ਮਹੀਨਿਆਂ ਬਾਅਦ ਰਿਪੇਅਰ ਕਰਾ ਲਓ।
ਜੀ ਬਾਈ ਸਰ, ਅਸੀਂ ਇਹਦੇ ਵਿੱਚ ਨਾਲ ਕੱਦੂ ਲੈ ਕੇ ਚੱਲੇ ਹੋਏ ਜੀ, ਅਸੀਂ ਕੱਲਾ ਸੁਪਰ ਸੀਡਰ ਨਹੀਂ, ਅਸੀਂ ਕਹਿੰਦੇ ਵੀ ਨਾਲ ਇਹਨੂੰ ਪਾਣੀ 'ਚ ਚਲਾਓ।
ਪਾਣੀ 'ਚ ਕੋਈ ਇਹਦੇ ਪਾਣੀ ਪੂਣੀ ਪੈਂਦਾ ਨਹੀਂ ਗਾਰਾ ਵਗੈਰਾ ਸੀਲਾਂ 'ਚ?
ਬਿਲਕੁਲ ਨਹੀਂ ਜੀ, ਮਕੈਨੀਕਲ ਸੀਲਾਂ ਦੇ ਵਿੱਚ ਹੈ ਜੀ ਬਣਿਆ ਹੋਇਆ, ਠੀਕ ਹੈ ਜੀ, ਦੋਨੇ ਸਾਈਡਾਂ ਤੋਂ।
ਹਾਂ,
ਨੰਬਰ ਦੂਸਰਾ ਇਹਦੇ ਨਾਲ ਪੂਰੀ ਤੁਹਾਨੂੰ ਫੁੱਲ ਅਸੈਸਰੀ ਰੂਟਾਵੀਟਰ ਦੀ ਮਿਲਣੀ ਆ ਫ੍ਰੀ ਬਾਈ ਜੀ।
ਖੋਲਣ ਕਰਨ ਦਾ ਕੋਈ ਬੜਾ ਔਖਾ ਤਾਂ ਨਹੀਂ ਕੰਮ?
ਕੁਛ ਨਹੀਂ ਗਾ, ਸਿਰਫ ਤੁਸੀਂ ਨੇ ਤਿੰਨ ਨਟ ਖੋਲਣੇ ਆ, ਕੋਈ ਆਪਾਂ ਪਿੰਨ ਵਾਲਾ ਸਿਸਟਮ ਬਣਾਉਂਦੇ ਨਹੀਂ ਹੈਗੇ, ਕਿਉਂ ਬਾਅਦ ਦੇ ਵਿੱਚ ਜਾ ਕੇ ਅਗਲੇ ਨੂੰ ਤੰਗ ਹੋਣਾ ਪਵੇ।
ਹਾਂ, ਉਹ ਐ ਮਰੀ ਜਾਂਦੇ ਧੌਕੇ ਜੇ।
ਹਾਂ, ਉਹਦੀ ਵਾਈਬ੍ਰੇਸ਼ਨ ਆਉਣ ਦਾ ਦੇਖੋ ਬਹੁਤ ਸ਼ਿਕਾਇਤ ਰਹਿੰਦੀ ਹੈ।
ਜੇ ਆਪਾਂ ਦੇਖੋ ਇੰਨਾ ਤਾਂ ਮੱਥਾ ਮਾਰ ਹੀ ਸਕਦੇ ਹਾਂ, ਸਿਰਫ ਇੱਕ ਔਰ ਦੋ ਨੀਚੇ ਇੱਕ ਲੱਗਿਆ ਹੋਇਆ, ਬਕਾਇਦਾ ਪਿੰਨ ਦਿੱਤੀ ਹੋਈ ਹੈ, ਪਿੰਨ ਦਿੱਤੀ ਹੋਈ ਹੈ, ਕੋਈ ਤੁਹਾਨੂੰ ਖਿਆਈ ਨਹੀਂ, ਇੱਕ ਇਕੱਲੇ ਬੰਦੇ ਦਾ ਕੰਮ ਹੈ, ਜ਼ਿਆਦਾ ਵੱਡਾ ਨਹੀਂ।
ਹੂੰ ਤਿੰਨ ਨਟ ਖੋਲ ਕੇ ਰੂਟਾਵੇਟਰ ਬਣ ਜੂਗਾ। ਫਿਰ ਬਾਅਦ ਚ ਫਿੱਟ ਕਰਨਾ ਬਹੁਤ ਔਖਾ ਹੁੰਦਾ ਬਈ।
ਨਹੀਂ ਜੀ ਨਹੀਂ ਨਹੀਂ, ਬਿਲਕੁਲ ਸੌਖਾ ਹੈ। ਨਾਲ ਇਹਦੇ ਸਟੈਂਡ ਦਿੱਤੇ ਹੋਣਗੇ, ਰੂਟਾਵੀਟਰ ਨੂੰ ਇਹਦੇ ਥੱਲੇ ਲਾਓ, ਤੁਹਾਡੀ ਨਾਲ ਦੀ ਨਾਲ ਫਿਟਿੰਗ ਹੋ ਜਾਣੀ ਹੈ
ਫੈਕਟਰੀ ਬਾਈ ਹੈਗੀ ਆ ਬਾਈ ਉਹਨਾਂ ਦੀ ਚੀਮਾ ਮੰਡੀ ਵਿਖੇ। ਆਹ ਨਾਂ ਤੁਹਾਨੂੰ ਪੜ੍ਹਾ ਦਿੰਦੇ ਆ, ਵੀਰਵਾਲ ਚੀਮਾ, ਬਹੁਤ ਵੱਡਾ ਬ੍ਰਾਂਡ ਆ, ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਬੀਜਣ ਦੇ ਕੰਮ ਆਊਗਾ ਇਹ ਸੁਪਰ ਸੀਡਰ, ਕੱਦੂ ਦੇ ਕੰਮ ਆਊਗਾ।
ਜੀ।
ਬਾਕੀ ਆ ਵਾਹਣ ਤੁਹਾਡੇ ਸਾਹਮਣੇ, ਮੱਕੀ ਵਾਲਾ ਵਾਹਣ ਹੋਵੇ।
ਤੇ ਬਕਾਇਦਾ ਹਰ ਕਿਸੇ ਜ਼ਿਮੀਂਦਾਰ ਨੂੰ ਪਤਾ ਹੈਗਾ ਜੀ ਪੌਦ ਜਿਹੜੀ ਹੁੰਦੀ ਹੈਗੀ ਇਹਦੇ ਵਿੱਚ ਕਿੰਨੀ ਕੁ ਤਾਕਤ ਹੈ, ਕਿੰਨੀ ਕੁ ਨਰਮ ਹੈ।
ਹਾਂਜੀ, ਇਹ ਤਾਂ ਛੇਤੀ ਗਲਦੀ ਨਹੀਂ ਹੈਗੀ ਬਾਈ, ਬਹੁਤ ਔਖਾ ਕੱਢਦੀ ਆ।
ਨਾ ਤਾਂ ਗਲੇ 'ਚ ਤਵੀਆਂ ਮਾਰ ਦੋ ਤਾਂ ਵੀ ਚਾਰ ਤੋਂ ਪੰਜ ਗੇਲਾਂ ਮਾਰਨੇ ਪੈਣਗੇ, ਰੂਟਾਵੀਟਰ ਇਹਦੇ ਵਿੱਚ ਕੰਮ ਨਹੀਂ ਕਰਦਾ, ਠੀਕ ਹੈ
ਰੰਗ
ਸਹੀ ਹੈ ਜੀ।
ਜੀ।
ਰੁੰਗ ਦਾ ਪੁੱਛ ਲੈ ਕਿੰਨੇ ਕੁ ਆਉਂਦੇ ਨੇ ਇਹਦੇ ਵਿੱਚ।
ਮੈਂ ਕਿਹਾ ਜੀ ਰੰਗ ਤੁਹਾਨੂੰ ਇਹੀ ਮਿਲਣਾ ਆਪਣਾ ਜੀ, ਪਾਊਡਰ ਪੇਂਟ ਹੈ ਜੀ, ਬਿਲਕੁਲ ਨਹੀਂ ਜੀ ਖਰਾਬ ਹੋਊਗਾ ਵੀ ਜੀ।
ਰੰਗ ਬਾਈ ਕਿਹੜਾ ਕਰੇਗਾ? ਪਾਊਡਰ ਪੇਂਟ ਛੇਤੀ ਖਰਾਬ ਨਹੀਂ ਹੁੰਦਾ, ਜਰ ਲੱਗਣ ਦਾ ਡਰ ਨਹੀਂ। ਆਹ ਪਾਈਪਾਂ ਵਗੈਰਾ ਵਧੀਆ ਕੰਪਨੀ ਦੇ ਵਰਤੀਆਂ ਨੇ ਬਾਈ,
ਤੁਹਾਨੂੰ ਪਹਿਲਾ ਨੰਬਰ ਤਾਂ ਫਲੈਟ ਦੇਖੋ ਕਿਸੇ ਦਾ ਤੁਹਾਨੂੰ ਇੰਨਾ ਮਿਲੂਗਾ ਨਹੀਂ।
ਸਪਰਿੰਗ ਵਾਲੀਆਂ ਨੇ ਹਨਾ ਬਾਈ।
ਹਾਂਜੀ, ਜਿੰਨੀ ਤੁਹਾਨੂੰ ਨੇੜੇ ਆਪਣੀ ਪਾਈਪ ਮਿਲੂਗੀ ਨਾ ਕਿਸੇ ਦੀ ਮਿਲੂ ਨਹੀਂ, ਬਿਲਕੁਲ ਸਿੱਧੀ ਫਲੈਟ ਹੈ, ਚੋਕ ਨਹੀਂ ਹੋਊਗੀ ਕਦੇ ਵੀ।
ਆਹ ਪੋਰ ਮੋਸ਼ਨ ਦਾ ਡਰ ਨਹੀਂ ਰਹਿੰਦਾ ਬਾਈ ਹਨਾ।
ਨਹੀਂ ਜੀ ਨਹੀਂ ਨਹੀਂ, ਪਾਈਪ ਕਿਤੇ ਤੁਹਾਨੂੰ ਲੌਂਕਦੀ ਨਹੀਂ ਮਿਲੂ ਉਹਦੇ ਵਿੱਚ।
ਸੋ ਦੋਸਤੋ ਸੁਪਰ ਸੀਡਰ ਕਿਸੇ ਨੇ ਲੈਣਾਗਾ, ਸਕਰੀਨ ਤੇ ਨੰਬਰ ਚੱਲ ਰਿਹਾ, ਕਰ ਸਕਦੇ ਹੋ ਸੰਪਰਕ।
ਤੇ ਨੰਬਰ ਦੂਜਾ ਜੀ, ਇਹਦੇ ਵਿੱਚ ਤਿੰਨ ਚੀਜ਼ਾਂ ਖੋਲ੍ਹਣੀਆਂ ਪੈਂਦੀਆਂ ਨੇ ਜੀ ਅਲੱਗ-ਅਲੱਗ, ਟੈਂਕੀ ਔਰ ਟੈਨਾ ਅਲੱਗ ਲੈਂਦੀਆਂ ਨੇ, ਰੂਲਾ ਅੱਡ ਲਾਉਣਾ ਪੈਂਦਾ।
ਆ ਜਾ ਇੱਧਰ। ਹਾਂ,
ਤੁਹਾਨੂੰ ਆਪਣਾ ਸਿਰਫ ਸਾਰਾ ਕੁਝ ਇਕੱਠੇ ਹੀ ਲੈਣਾ ਮਿਲੂਗਾ ਇਹਦੇ 'ਚ,
ਬਾਅਦ ਚ ਫਿੱਟ ਕਰਨਾ ਤਾਂ ਸੌਖਾ, ਕਿਤੇ ਅੱਧੇ ਪਿੰਡ ਨੂੰ ਇਕੱਠਾ ਕਰਕੇ ਫਿੱਟ ਕਰਨਾ ਪਵੇ।
ਫਿੱਟ ਕਰਨਾ ਵੀ ਸੌਖਾ ਬਿਲਕੁਲ ਜੀ। ਤੁਹਾਨੂੰ ਅਲੱਗ ਰੂਲਾ ਨਹੀਂ ਖੋਲ੍ਹਣਾ ਪੈਣਾ, ਟੈਨਾ ਨਹੀਂ, ਤੁਹਾਨੂੰ ਪੂਰੇ ਦਾ ਪੂਰਾ ਇਹ ਜਿਹੜਾ ਆਪਣਾ ਨਵਾਂ ਮਾਡਲ ਲਾਂਚ ਕਰ ਰਹੇ ਹੈਗੇ ਜੀ ਦੋ ਦਿਨਾਂ ਦੇ ਵਿੱਚ ਵਿੱਚ, ਇਸ ਤੋਂ ਬਾਅਦ ਇਹ ਆਪਣਾ ਚੱਲ ਹੀ ਰਿਹਾ, ਠੀਕ ਹੈ ਜੀ।
ਹਾਂ,
ਉਹਦੇ ਵਿੱਚ ਤੁਹਾਨੂੰ ਅਲੱਗ ਬਹੁਤ ਕੁਝ ਮਿਲੂਗਾ।
ਤੇ ਆਹ ਰੂਲਾ ਬਈ ਆਮ ਦੇ ਗੋਲ ਹੁੰਦਾ ਹੈਗਾ।
ਇਹ ਵੀਰ ਜੀ ਕੱਟ ਵਾਲਾ ਵੀ ਲੱਗਿਆ ਹੋਇਆ ਜੀ, ਜੇ ਤੁਹਾਨੂੰ ਗੋਲ ਦੀ ਕਿਸੇ ਨੂੰ ਜ਼ਰੂਰਤ ਆਪਾਂ ਗੋਲ ਵੀ ਲਾ ਕੇ ਦੇਵਾਂਗੇ ਜੀ, ਉਹ ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਆਪਣੀ ਚੁਆਇਸ ਮੁਤਾਬਕ ਲਾ ਸਕਦੇ ਹੋ। ਟਰੈਕਟਰ ਦਾ ਕੋਈ ਜ਼ੋਰ ਨਹੀਂ ਲੱਗਦਾ ਬਈ, ਇੱਕ ਵਾਰ ਚਲਾ ਕੇ ਦਿਖਾਉਂਦੇ ਆ। ਟਰੈਕਟਰ ਕਿਹੜਾ ਖਿੱਚ ਸਕਦਾ ਬਈ ਇਹਨੂੰ? ਖਿੱਚਦੇ ਪ੍ਰਧਾਨ।
ਦੇਖੋ ਅੱਠ ਫੁੱਟੇ ਨੂੰ ਅਸੀਂ ਪੰਜਾਹ ਦਾ ਵੀ ਵਾਧੂ ਮੰਨਦੇ ਹਾਂ ਜੀ ਸੁਪਰ ਸੀਡਰ ਤੇ।
ਅੱਛਾ, ਨਹੀਂ ਕੋਈ ਵੱਡਾ ਟਰੈਕਟਰ ਫੋਰ ਬਾਈ ਫੋਰ ਲਿਆਉਣ ਦੀ ਲੋੜ ਨਹੀਂ।
ਨਹੀਂ ਜੀ ਨਹੀਂ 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 ਨਹੀਂ, ਕੋਈ ਲੋੜ ਨਹੀਂ ਗੀ ਜੀ।
ਚਲਾਓ ਬਾਈ ਮਾੜਾ ਖਿੱਚ ਕੇ ਦੇਖ ਕਿੰਨਾ ਕੁ ਜ਼ੋਰ ਲੱਗਦਾ ਤੁਹਾਡੇ ਸਾਹਮਣੇ ਆ। ਆਹ ਦੇਖ ਲਓ ਕਿੱਡੀ ਕਿੱਡੀ ਬਹੁਤ ਖੜੀ ਹੈਗੀ, ਦੋ ਦੋ ਗਿੱਠਾਂ ਦੀ ਬਹੁਤ ਹੈਗੀ, ਇਹਨੂੰ ਐ ਬਣਾ ਦੂ ਮਿੱਟੀ 'ਚ।
ਬਾਈ ਜੀ ਤੁਸੀਂ ਇਹਨੂੰ ਤੁਹਾਨੂੰ ਇਹਦੇ ਵਿੱਚ ਪਤਾ ਲੱਗੂਗਾ ਜੀ।
ਨਾਲੇ ਵਾਹਣ ਦੇਖ ਲਓ ਬਾਈ, ਵਾਹਣ ਆਮ ਹੁੰਦਾ ਗਿੱਲਾ ਹਨਾ, ਉੱਥੇ ਬਹੁਤ ਵਿੱਚ ਜੇ ਘੁਲ ਜਾਂਦੀ ਆ, ਪਰ ਇੱਥੇ ਤਾਂ ਵੱਢ ਕੇ ਧਰਤੀ
ਮੈਂ ਕਿਹਾ ਜੀ ਬਿਲਕੁਲ ਜਮੈਣ ਚੀੜਾ ਪੂਰਾ ਬਾਣ ਹੈ, ਡਾਕਰ ਜ਼ਮੀਨ ਹੈ, ਕੋਈ ਨਰਮ ਜ਼ਮੀਨ ਨਹੀਂ ਹੈਗੀ।
ਖਿੱਚਾ। ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਕੁ ਟਰੈਕਟਰ ਦਾ ਜ਼ੋਰ ਲੱਗਦਾ ਹੈਗਾ।
ਅੱਗੇ ਮਿੱਟੀ ਪਹਿਲਾ ਨੰਬਰ ਤੁਹਾਨੂੰ ਕਿਸੇ ਰੂਟਾਵੇਟਰ ਤੇ ਆਮ ਹੀ ਦੇਖਦੇ ਹੋਵੋਗੇ, ਕਿਸੇ ਦੇ ਮੂਹਰੇ ਇੰਨੀ ਮਿੱਟੀ ਚੱਲਦੀ ਤੁਸੀਂ ਦੇਖਿਓ, ਤੁਸੀਂ ਟਾਇਰਾਂ ਤੱਕ ਮਿੱਟੀ ਪਹੁੰਚਾ ਰਿਹਾ ਹੈਗਾ।
ਦੇਖੋ ਕਿਉਂ ਮੰਨਦੇ ਹੋ? ਤੇ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਆਪਣੇ ਕਿਸਾਨ ਮਿੱਤਰਾਂ ਤੱਕ ਪਹੁੰਚਾ ਦਿਓ। ਜਿਹਨੇ ਵੀ ਲੈਣਾ ਚੀਮਾ ਮੰਡੀ ਆ ਜਿਓ।